ਜੀਟੀ ਰੋਡ ਤੇ ਫੋਰਚੂਨਰ ਗੱਡੀ ਵਿੱਚ ਆ ਕੇ ਹਥਿਆਰ ਦੀ ਨੋਕ ਤੇ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟਾਂ ਖੋਹਾਂ ਕਰਨ ਵਾਲੇ ਲੁਟੇਰਿਆਂ ਨੇ ਪੁਲਿਸ ਤੇ ਵਜ਼ੀਰਾਬਾਦ ਇੰਡਸਟਰੀਅਲ ਰੋਡ ਤੇ ਹਥਿਆਰ ਬਰਾਮਦ ਕਰਨ ਆਉਣ ਸਮੇਂ ਫਾਇਰਿੰਗ ਕਰ ਦਿੱਤੀ, ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ, ਜਦ ਕਿ ਜਵਾਬੀ ਕਾਰਵਾਈ ਵਿੱਚ ਇੱਕ ਲੁਟੇਰਾ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਲਿਜਾਇਆ ਗਿਆ। ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਫੋਰਚੂਨਰ ਵਿੱਚ ਚਾਰ ਲੁਟੇਰੇ ਟਰੱਕ ਚਾਲਕ ਦੀਆਂ ਅੱਖਾਂ ਵਿੱਚ ਮਿਰਚਾਂ ਪਾ ਕੇ ਟਰੱਕ ਦੀ ਖੋਹ ਕਰਕੇ ਲੈ ਗਏ ਸਨ ਤੇ ਪੁਲਿਸ ਵੱਲੋਂ ਇਸ ਲੁੱਟ ਵਿੱਚ ਸ਼ਾਮਿਲ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਦਕਿ ਚੌਥਾ ਫਰਾਰ ਹੋ ਗਿਆ ਸੀ। ਇਨ੍ਹਾਂ ਲੁਟੇਰਿਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈਣ ਉਪਰੰਤ ਵਾਰਦਾਤ ਵਿੱਚ ਵਰਤੇ ਗਏ ਹਥਿਆਰ ਨੂੰ ਬਰਾਮਦ ਕਰਨ ਲਈ ਜਦੋਂ ਲਿਆਂਦਾ ਗਿਆ ਤਾਂ ਲੁਟੇਰੇ ਰੁਪਿੰਦਰਜੀਤ ਸਿੰਘ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਵਿੱਚ ਪੁਲਿਸ ਥਾਣਾ ਮੁੱਲਾਂਪੁਰ ਦਾ ਹੌਲਦਾਰ ਬਚਿੱਤਰ ਸਿੰਘ ਜ਼ਖਮੀ ਹੋ ਗਿਆ। ਉਨ੍ਹਾਂ ਦੱਸਿਆ ਕਿ ਇਸ ਲੁਟੇਰੇ ਕੋਲੋਂ ਨਾਜਾਇਜ਼ ਦੇਸੀ ਪਿਸਟਲ ਵੀ ਬਰਾਮਦ ਕੀਤਾ ਗਿਆ ਹੈ, ਜਦੋਂ ਕਿ ਵਾਰਦਾਤ ਵਿੱਚ ਵਰਤੀ ਗਈ ਫੋਰਚੂਨਰ ਗੱਡੀ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ।
8 ਤਾਰੀਖ ਦੀ ਦੇਰ ਰਾਤ ਨੂੰ ਇੱਕ ਇੰਸੀਡੈਂਟ ਰਿਪੋਰਟ ਹੋਇਆ ਸੀਗਾ ਮੁੱਲਾਂਪੁਰ ਥਾਣੇ ਦੇ ਵਿੱਚ। ਉਹ ਇੱਕ ਹਾਈਵੇ ਰੋਬਰੀ ਦਾ ਇੰਸੀਡੈਂਟ ਸੀਗਾ। ਜੀਟੀ ਰੋਡ ਦੇ ਉੱਤੇ ਇੱਕ ਟਰੱਕ ਆ ਰਿਹਾ ਸੀਗਾ ਤੇ ਇੱਕ ਫੋਰਚੂਨਰ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ ਤੇ ਮਿਰਚ ਪਾ, ਪਹਿਲਾਂ ਉਹਨੂੰ ਰੋਕਿਆ ਉਹਦੇ ਮੂਹਰੇ ਗੱਡੀ ਲਾ ਕੇ, ਫਿਰ ਰੋਕ ਕੇ ਉਹ ਜਿਹੜਾ ਬਜ਼ੁਰਗ ਸੀਗਾ, ਟਰੱਕ ਜਿਹੜਾ ਚਾਲਕ ਸੀਗਾ, ਡਰਾਈਵਰ, ਉਹਦੇ ਤੇ ਅੱਖਾਂ ਤੇ ਮਿਰਚ ਪਾ ਕੇ ਉਹਨੂੰ ਬਾਹਰ ਸੁੱਟਤਾ। ਤੇ ਇੱਕ ਬੰਦਾ ਉਹਨਾਂ ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਇੱਦਾਂ ਖੋਹ ਕਰ ਲਿਆ ਉਹਦਾ ਜਿਹੜਾ ਟਰਾਲਾ ਸੀਗਾ। ਤੇ ਉਹ ਫਿਰ ਨਾਲ ਹੀ ਜਦੋਂ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ 'ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ ਚੋਂ ਖਿਸਕ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਰਾਉਂਡ ਅਪ ਕਰ ਲਏ। ਤੇ ਅੱਜ ਅਸੀਂ ਜੱਜ ਸਾਹਿਬ ਕੋਲ, ਉਹਨਾਂ ਨੇ ਜਿਹੜੀ ਪੂਰੀ ਵਾਰਦਾਤ ਕੀਤੀ ਸੀ, ਇਹਦੇ 'ਚ ਵੈਪਨ ਦਾ ਵੀ ਇਸਤੇਮਾਲ ਕੀਤਾ ਸੀਗਾ। ਵੈਪਨ ਤੋਂ ਪਹਿਲਾਂ ਡਰਾਇਆ ਸੀ, ਫਿਰ ਅੱਖਾਂ ਤੇ ਮਿਰਚਾਂ ਪਾਈ ਸੀ। ਤੇ ਫਿਰ ਜਦੋਂ ਅੱਜ ਜੱਜ ਸਾਹਿਬ ਕੋਲੇ ਪੇਸ਼ ਕੀਤਾ ਸੀਗਾ ਤਾਂ ਸਾਨੂੰ 5 ਦਿਨ ਦਾ ਰਿਮਾਂਡ ਮਿਲ ਗਿਆ ਤਿੰਨ ਬੰਦਿਆਂ ਦਾ। ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ, ਜਿਹਦੇ ਵਿੱਚ ਐਸਐਚਓ ਮੁੱਲਾਂਪੁਰ ਜਿਹੜੇ ਰਾਜਵੰਤ ਜੀ ਸੀਗੇ, ਉਹ ਇਹਨੂੰ ਲੀਡ ਕਰ ਰਹੇ ਸੀਗੇ। ਤੇ ਜਦੋਂ ਇਹਦੇ ਵਜ਼ੀਰਾਬਾਦ ਦੇ ਏਰੀਏ 'ਚ ਆਏ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਾਉਣ ਆਏ ਸੀਗੇ, ਉਹ ਜਿਹੜਾ ਦੋਸ਼ੀ ਸੀ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਨੇ ਵੈਪਨ ਦੀ ਰਿਕਵਰੀ ਕਰਾਉਣ ਦੇ ਵੇਲੇ ਹੀ ਉਹਨੇ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਤੇ ਫਾਇਰ ਕੀਤਾ, ਜਿਹਦੇ ਵਿੱਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈ ਹੈੱਡ ਕਾਂਸਟੇਬਲ, ਉਹ ਜ਼ਖਮੀ ਹੋ ਗਿਆ ਤੇ ਉਹਨੂੰ ਵੀ ਇਲਾਜ ਦੇ ਲਈ ਭੇਜਿਆ ਗਿਆ। ਤੇ ਜਵਾਬੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ, ਜਿਹਦਾ ਕਿ ਨਾਮ ਰੁਪਿੰਦਰਜੀਤ ਸੀਗਾ, ਉਹ ਵੀ ਜ਼ਖਮੀ ਹੋ ਗਿਆ। ਜਿਹੜਾ ਰੁਪਿੰਦਰਜੀਤ ਸਿੰਘ ਹੈ, ਇਹਦੇ ਤੇ ਪਹਿਲੇ ਵੀ ਪੰਜ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਡ ਡਕੈਤੀ, ਯਾਨੀ ਇਹ ਜਿਹੜੇ ਹਥਿਆਰਬੰਦ ਤਰੀਕੇ ਨਾਲ ਪਹਿਲੇ ਡਕੈਤੀਆਂ ਕਰਦਾ ਰਿਹਾ ਹੈ। ਇਸ ਤੋਂ ਇਲਾਵਾ ਆਰਮਸ ਐਕਟ ਦੇ ਪਰਚੇ ਇਹਦੇ ਕੋਲ ਪਹਿਲੇ ਵੀ ਜਿਹੜੀ ਹੈਗੀ ਆ ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਏ। ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮਗਲਰ ਵੀ ਹੈ, ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਹੈ ਤੇ ਇਹ ਬੇਸਿਕਲੀ ਰੋਬਰੀ ਵੀ ਕਰਦਾ ਸੀ, ਡਕੈਤੀਆਂ ਦੇ ਵਿੱਚ ਵੀ ਇਨਵੋਲਵਡ ਸੀਗਾ। ਤੇ ਕਿਉਂਕਿ ਸਾਡਾ ਵੀ ਕਿਉਂਕਿ ਜਿਹੜਾ ਮੇਨ ਇੰਡਸਟਰੀਅਲ ਏਰੀਆ ਸਾਡਾ ਵਜ਼ੀਰਾਬਾਦ ਅੰਬੇ ਮਾਜਰਾ ਵਾਲਾ ਜਿਹੜੀ ਬੈਲਟ ਹੈਗੀ ਆ, ਇੱਥੇ ਵੀ ਜ਼ਰੂਰ ਇਹਦੀ ਨਿਗਾਹ ਸੀਗੀ ਤੇ ਇੱਥੇ ਵੀ ਇਹ ਖੋਹ ਵਗੈਰਾ ਦੇ ਵਿੱਚ ਇਹਦਾ ਨਾਮ ਸਾਹਮਣੇ ਆਇਆ ਸੀ ਤੇ ਨਸ਼ੇ ਦੀ ਤਸਕਰੀ ਵੀ ਕਰਦਾ ਸੀਗਾ। ਤੇ ਉਹ ਅੱਜ ਜਿਹੜੀ ਹੈਗੀ ਆ ਸਾਡੀ ਪੁਲਿਸ ਟੀਮ ਨੇ ਇੱਥੇ ਜਦੋਂ ਵੈਪਨ ਰਿਕਵਰੀ ਕੀਤੀ ਹੈ, ਸਾਰਾ ਇੰਸੀਡੈਂਟ ਹੋਇਆ। ਹੁਣ ਦੋਨੋਂ ਹੀ ਜਿਹੜੇ ਬੰਦੇ ਆ, ਸਾਡਾ ਮੁਲਾਜ਼ਮ ਤੇ ਉਹ ਦੋਸ਼ੀ ਆ, ਫਿਲਹਾਲ ਉਹ ਜੇਰੇ ਇਲਾਜ ਹੈ ਐਂਡ ਅੱਗੇ ਜਿਹੜੀ ਹੈਗੀ ਹੈ ਇਸ ਮੁਕੱਦਮੇ ਦੀ ਤਫਤੀਸ਼ ਜਾਰੀ ਹੈ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਿਹੜੇ ਚੰਗੇ ਬੰਦੇ ਹੈ, ਜਿਹੜੇ ਮੋਤਬਾਰ ਬੰਦੇ ਹੈ, ਤੁਹਾਨੂੰ ਕਿਸੇ ਵੀ ਤਰੀਕੇ ਦੀ ਕਿਸੇ ਵੀ ਕ੍ਰਾਈਮ ਨੂੰ ਲੈ ਕੇ, ਜਿੱਦਾਂ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਸਾਡੇ ਕੋਲ ਸਟ੍ਰਿਕਟ ਗਾਈਡਲਾਈਨਸ ਹੈ, ਸਾਡੀ ਟੀਮ ਇਹਦੇ ਤੇ ਕੰਮ ਵੀ ਕਰ ਰਹੀ ਹੈ। ਪਿੱਛੇ ਵੀ ਤੁਹਾਨੂੰ ਪਤਾ ਹੋਣਾ, 2-3 ਦਿਨ ਪਹਿਲਾਂ ਸਾਡੀ ਸੀਆਈਏ ਦੀ ਟੀਮ ਨੇ 5.5 ਕਿਲੋ ਅਫੀਮ ਦਾ ਵੀ ਇੱਕ ਪਰਚਾ ਦਿੱਤਾ ਸੀਗਾ। ਉਹਦੇ ਵਿੱਚ ਪਹਿਲਾਂ 2.5 ਕਿਲੋ ਅਫੀਮ ਦੇ ਕਰੀਬ ਦਿੱਤਾ, ਉਸ ਤੋਂ ਬਾਅਦ ਫਿਰ ਬੈਕ ਟਰੈਕ ਦੇ ਵਿੱਚ ਫਿਰ 2.5 ਕਿਲੋ ਬਰਾਮਦ ਕੀਤੀ ਓਪੀਅਮ। ਉਹ ਵੀ ਇੱਕ ਵੱਡੀ ਜਿਹੜੀ ਕਾਰਵਾਈ ਸੀਗੀ ਪੁਲਿਸ ਵੱਲੋਂ। ਤੇ ਇਸ ਤਰੀਕੇ ਦੇ ਕਈ ਪਰਚੇ ਸਾਡੇ ਵੱਲੋਂ ਕੀਤੇ ਜਾ ਰਹੇ ਹੈ, ਬੰਦੇ ਗ੍ਰਿਫਤਾਰ ਕੀਤੇ ਜਾ ਰਹੇ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਤੁਹਾਨੂੰ ਕਿਸੇ ਵੀ ਤਰੀਕੇ ਦੀ ਨਸ਼ੇ ਨੂੰ ਲੈ ਕੇ, ਕਿਸੇ ਵੀ ਕ੍ਰਾਈਮ ਨੂੰ ਲੈ ਕੇ ਤੁਹਾਨੂੰ ਜੇ ਆਉਂਦੀ ਹੈ, ਤੁਸੀਂ ਇਹ ਸੇਫ ਪੰਜਾਬ ਤੇ ਪਾ ਸਕਦੇ ਹੋ ਨਸ਼ੇ ਨੂੰ ਲੈ ਕੇ, ਤੇ ਬਾਕੀ ਕੋਈ ਵੀ ਇਨਫੋਰਮੇਸ਼ਨ ਹੈ ਉਹ 112 ਤੇ ਜਾਂ ਕਿਸੇ ਵੀ ਸਾਡੇ ਅਫਸਰ ਨੂੰ ਦੱਸ ਸਕਦੇ ਹੋ। ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ। ਐਂਡ ਜਿਹੜੇ ਮਾੜੇ ਬੰਦੇ ਹੈਗੇ ਆ, ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਨਸ਼ੇ ਦਾ ਕਾਲਾ ਧੰਦਾ ਕਰਦੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਸਾਡੀ ਪੁਲਿਸ ਵੱਲੋਂ ਸਖਤ ਚੇਤਾਵਨੀ, ਸਾਡੀ ਨਿਗਾਹ ਤੁਹਾਡੇ ਤੇ ਹੈ ਤੇ ਤੁਸੀਂ ਕਿਸੇ ਵੀ ਤਰੀਕੇ ਦੀ ਜੇ ਗੈਰ ਕਾਨੂੰਨੀ ਜਾਂ ਗੈਰ ਸਮਾਜਿਕ ਗਤੀਵਿਧੀ ਦੇ ਵਿੱਚ ਤੁਹਾਡਾ ਜੇਕਰ ਰੋਲ ਪਾਇਆ ਜਾਂਦਾ ਹੈ ਤੇ ਤੁਹਾਡੇ ਤੇ ਫੌਰੀ ਫੌਰੀ ਤੌਰ ਤੇ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੀ ਕੀ ਨਾਮ ਨੇ ਦੋਸ਼ੀ ਜਿਹੜੇ ਫੜੇ ਨੇ ਹੁਣ ਤੱਕ?
ਜਿਹੜਾ ਅੱਜ ਜਿਹੜਾ ਜ਼ਖਮੀ ਹੋਇਆ, ਇਹਦਾ ਨਾਮ ਸੀਗਾ ਰੁਪਿੰਦਰਜੀਤ। ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਸੀਗੇ, ਉਹ ਹਜੇ ਜਿਹੜੀ ਹੈਗੀ ਆ ਸਾਡੀ ਗ੍ਰਿਫਤ ਦੇ ਵਿੱਚ ਹੈਗੇ ਆ। ਉਹਨਾਂ ਦੀ ਵੀ ਰਿਮਾਂਡ ਮਿਲੀ ਹੋਈ ਹੈ ਤੇ ਫਰਦਰ ਪੁੱਛਗਿੱਛ ਉਹਨਾਂ ਕੋਲੋਂ ਜਾਰੀ ਹੈ। ਉਹਨਾਂ ਦਾ ਨਾਮ ਸਤਨਾਮ ਤੇ ਗੁਰਮੀਤ ਹੈ। ਉਹਨਾਂ ਤੇ ਵੀ ਜਿਹੜੇ ਹੈਗੇ ਆ ਪਰਚੇ ਦਰਜ ਹਨ, ਨਸ਼ਿਆਂ ਦੇ ਪਰਚੇ ਦਰਜ ਹੈ। ਉਹ ਵੀ ਨਸ਼ੇ ਦੀ ਸਮਗਲਿੰਗ ਤੇ ਪੈਡਲਿੰਗ ਕਰਦੇ ਸੀ। ਤੇ ਇਹ ਜਿਹੜੀ ਇੱਕ ਖੋਹ ਤੋਂ ਹੈਗੀ ਹੈ, ਬਟ ਇਹਦੇ ਨਾਲ ਨਾਲ ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਤਹਿਤ ਵੀ ਇੱਕ ਵੱਡੀ ਕਾਰਵਾਈ ਹੈ, ਕਿਉਂਕਿ ਇਹ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ।
ਜਿਹੜਾ ਮੁਲਾਜ਼ਮ ਜ਼ਖਮੀ ਹੋਇਆ, ਉਹਦਾ ਕੀ ਨਾਮ ਹੈ?
ਉਹਦਾ ਨਾਮ ਹੈ ਜੀ ਹੈੱਡ ਕਾਂਸਟੇਬਲ ਬਚਿੱਤਰ ਸਿੰਘ ਹੈ। ਉਹ ਵੀ ਫਿਲਹਾਲ ਜਿਹੜੀ ਹੈਗੀ ਆ ਉਹਨੂੰ ਜੇਰੇ ਇਲਾਜ ਹੈ, ਉਹ ਹਸਪਤਾਲ ਦੇ ਵਿੱਚ ਹੈ ਉਹਦਾ, ਬਾਕੀ ਆਊਟ ਆਫ ਡੇਂਜਰ ਹੈ।
ਇਹਨਾਂ ਕੋਲ ਰਿਕਵਰੀ ਵਗੈਰਾ? ਰਿਕਵਰੀ ਕਿਉਂ ਕੁਝ ਹੋਈ ਹੈ?
ਨਹੀਂ ਜੀ, ਉਹ ਜੇਰੇ ਇਲਾਜ ਹੈ। ਉਹ ਜਦੋਂ ਉਹਨੂੰ ਇਹ ਫਾਇਰਿੰਗ ਕੀਤੀ ਸੀ ਤੇ ਉਹਦਾ ਪੈਰ ਸਲਿੱਪ ਕਰ ਗਿਆ, ਉਹ ਡਿੱਗ ਪਿਆ ਜੀ।
ਕੀ ਕੁਝ ਰਿਕਵਰੀ ਹੋਈ ਹੈ ਇਹਨਾਂ ਤੋਂ?
ਇੱਥੇ ਜੀ ਇੱਕ ਤਾਂ ਇੱਥੇ ਵੈਪਨ ਰਿਕਵਰ ਹੋਇਆ ਸਾਨੂੰ, ਜਿਹੜਾ ਸੀਗਾ ਨਾਜਾਇਜ਼ ਅਸਲਾ ਸੀਗਾ, ਦੇਸੀ ਕੱਟਾ ਜਿਹੜਾ ਸੀਗਾ, ਉਹ ਰਿਵਾਲਵਰ ਉਹ ਸਾਨੂੰ 32 ਬੋਰ ਦਾ ਸੀਗਾ, ਉਹ ਸਾਨੂੰ ਇੱਥੋਂ ਉਹ ਬਰਾਮਦ ਹੋਇਆ। ਤੇ ਹੁਣ ਤੱਕ ਜਿਹੜੀ ਫੋਰਚੂਨਰ ਗੱਡੀ ਹੈ ਤੇ ਜਿਹੜਾ ਉਹ ਟਰੋਲਾ ਸੀਗਾ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਉਹ ਵੀ ਇਸ ਕੇਸ ਦੇ ਵਿੱਚ ਬਰਾਮਦ ਕੀਤਾ ਜਾ ਚੁੱਕਾ ਹੈ। ਜਿਹੜਾ ਚੌਥਾ ਬੰਦਾ ਹੈ ਜਿਹੜਾ ਕਿ ਜਿਹਦੀ ਫਰਾਰ ਹੋ ਗਿਆ ਸੀ ਮੌਕੇ ਤੇ, ਉਹਦੀ ਭਾਲ ਜਾਰੀ।